Hoshiarpur ਵਿਖੇ ਬਹਾਦਰਪੁਰ ਮਹੱਲੇ ਦੇ ਵਿੱਚ ਹੋਏ ਕਤਲ ਮਾਮਲੇ ਦੇ ਵਿੱਚ 6 ਦੇ ਵਿੱਚੋਂ 3 ਆਰੋਪੀਆਂ ਨੂੰ Hoshiarpur Police ਵੱਲੋਂ ਕੀਤਾ ਗਿਆ ਗ੍ਰਿਫਤਾਰ। dspdevduttsharma ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ।
24/1/26 ਨੂੰ ਰਜੀਵ ਸੈਣੀ ਜਿਹੜਾ ਹੈਗਾ, ਇਹਦੀ ਆਪਸ ਦੇ ਵਿੱਚ ਤਕਰਾਰ ਹੋਇਆ ਸੀਗਾ। ਤਕਰਾਰ ਨੂੰ ਲੈ ਕੇ ਇੱਕ ਮਾਮੂਲੀ ਗੱਡੀ ਖੜੀ ਕਰਨ ਤੋਂ ਬੱਚਿਆਂ ਦੀ ਲੜਾਈ ਹੋਈ ਸੀਗੀ, ਜਿਹਦੇ ਵਿੱਚ ਗੌਤਮ ਮੱਟੂ ਤੇ ਵੰਸ਼ ਮੱਟੂ ਨਾਂ ਦੇ ਜਿਹੜੇ ਮੇਨ ਮੁੱਖ ਦੋਸ਼ੀ ਸੀਗੇ, ਇੱਕ ਇਹਨਾਂ ਦੇ ਨਾਲ ਹੋਰ ਆ, ਉਹ ਮਾਈਨਰ ਹੈ ਬੱਚਾ। ਇਹ ਮੁੱਖ ਦੋਸ਼ੀ ਸੀ। ਇਹਨਾਂ ਕੋਲ ਇੱਕ ਤਿੰਨ ਜਣੇ ਇਹਨਾਂ ਦੇ ਨਾਲ ਹੋਰ ਸੀਗੇ। ਇਹਨਾਂ ਕੋਲ ਖੰਡੇ ਤੇ ਕਿਰਪਾਨਾਂ ਸੀ। ਅਚਾਨਕ ਗੱਡੀ ਦੀ ਖੜੀ ਕਰਨ ਤੋਂ ਲੜਾਈ ਤੋਂ ਲੈ ਕੇ ਬਹਿਸ ਬਸਾਈਆ ਹੋਣ ਤੋਂ ਕੋਈ ਮਾਮੂਲੀ ਤਕਰਾਰ ਸੀਗਾ, ਉਹਦੇ ਬੇਸ ਤੇ ਹੀ ਆਪੋ 'ਚ ਬਹੁਤ ਜ਼ਿਆਦਾ ਇਹ ਭੜਕ ਗਏ ਤੇ ਰਜੀਵ ਸੈਣੀ ਦੇ ਜਿਹੜਾ ਨਾ ਸਿਰ ਦੇ ਵਿੱਚ ਇਹਨਾਂ ਨੇ ਖੰਡੇ ਦਾ ਵਾਰ ਕਰ ਦਿੱਤਾ, ਜਿਹਦੇ ਨਾਲ ਕਰੀਬ ਕੋਈ 9:30 ਵਜੇ ਦੀ ਲੜਾਈ ਹੈ ਤੇ 2:30 ਵਜੇ ਰਜੀਵ ਸੈਣੀ ਜਿਹੜਾ ਉਹਦੀ ਡੈਥ ਹੋ ਗਈ।
ਟੋਟਲ ਕਿੰਨੇ ਜਣਿਆਂ ਤੇ ਪਰਚਾ ਦਰਜ ਕੀਤਾ ਗਿਆ?
ਟੋਟਲ ਸੌਰੀ 6 ਦੋਸ਼ੀਆਂ ਤੇ ਪਰਚਾ ਦਰਜ ਹੋਇਆ ਜੀ।
ਇਹ ਮਾਈਨਰ ਕਿੰਨੇ ਦੇ ਵਿੱਚ ਹੈਗੇ ਨੇ?
ਮਾਈਨਰ 2 ਨੇ ਸ਼ਾਇਦ।
ਠੀਕ ਹੈ ਜੀ। ਅਰੈਸਟ ਕਿੰਨੇ ਹੋਏ ਹੁਣ ਤੱਕ ਜੀ?
ਅਰੈਸਟ ਸਾਡੇ ਕੋਲ 3 ਹੋ ਗਏ।
ਠੀਕ ਹੈ। ਜਿਹੜੇ ਹੁਣ ਫੜੇ ਆ ਗੌਤਮ ਤੇ ਵੰਸ਼, ਦੋਵੇਂ ਸਕੇ ਭਰਾ ਨੇ ਜੀ?
ਹਾਂ, ਦੋਨੇ ਆਪਸ 'ਚ ਸਕੇ ਭਰਾ ਹੀ ਨੇ ਔਰ ਮੇਨ ਮੁੱਖ ਦੋਸ਼ੀ ਨੇ।
ਵੀ ਇਹ
ਕਾਰਨ ਕੀ ਰਿਹਾ, ਮੇਨਲੀ ਕਾਰਨ ਕੀ ਰਿਹਾ? ਤੁਸੀਂ ਜਿਵੇਂ ਤੁਸੀਂ ਦੱਸ ਰਹੇ ਹੋ ਗੱਡੀ ਖੜੀ ਕਰਨ ਨੂੰ ਲੈ ਕੇ ਲੜਾਈ ਇੱਥੋਂ ਤੱਕ ਵੱਧ ਗਈ, ਜਾਂ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਕੋਈ ਹੈ ਇਸ ਤਰ੍ਹਾਂ ਦੀ ਗੱਲਬਾਤ?
ਪੁਰਾਣੀ ਕੋਈ ਨਹੀਂ ਰੰਜਸ, ਕੋਈ ਐਸੀ ਰੰਜਸ ਨਹੀਂ ਸੀ ਜਾਂ ਇਮੀਡੀਏਟ ਹੀ ਸਾਰਾ ਕੁਝ, ਜਿਵੇਂ ਉਹ ਮੂਰਖਤਾ ਕਹਿ ਸਕਦੇ ਹਾਂ, ਉੱਦਾਂ ਹੋਇਆ।
ਇੱਕ ਉਹ ਦੱਸ ਰਹੇ ਸੀਗੇ ਰਾਜੀਵ ਸੈਣੀ ਦੇ ਜਿਹੜੇ ਬ੍ਰਦਰ ਨੇ ਮੋਹਿਤ ਸੈਣੀ, ਕਿ ਉਹਨਾਂ ਦੇ ਗੁਆਂਢ 'ਚ ਰਹਿੰਦੇ ਇੱਕ 14 ਕੁ ਸਾਲ ਦੇ ਬੱਚੇ ਦੀ ਇਹਨਾਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਸੀ, ਉਹਨਾਂ ਨੇ ਵਿਰੋਧ ਕੀਤਾ ਸੀਗਾ, ਉਹਨਾਂ ਨੂੰ ਦੌੜਾਇਆ ਸੀਗਾ ਤਾਂ ਮੁੜ ਕੇ ਖੰਡੇ ਲੈ ਕੇ ਆ ਕੇ ਪੈ ਗਏ।
ਹਾਂ ਯੈਸ, ਕੋਈ ਇਹੋ ਜਿਹਾ ਛੋਟੀ ਮੋਟੀ ਤਕਰਾਰ ਹੀ ਹੋਇਆ। 14 ਸਾਲ ਦੇ ਬੱਚੇ ਨੂੰ ਕੀ ਕੁੱਟਮਾਰ ਕਰ, ਜਸਟ ਇੱਕ ਕਹਿਣ ਦਾ ਹੀ ਹੈ ਕਿ ਆਪਸ ਤੇ ਬਹਿਸ ਬਸਾਈਆ ਹੋਇਆ ਕਿ ਤੂੰ ਇੱਥੇ ਗੱਡੀ ਖੜੀ ਕਰਦਾ, ਤੂੰ ਇੱਧਰ ਨੂੰ ਐ ਨੂੰ ਆਉਣਾ, ਤੂੰ ਐ ਨੂੰ, ਬਸ ਜਸਟ this is.
ਇਹਨਾਂ ਦੀ ਉਮਰ ਕਿੰਨੀ ਕੁ ਆ ਜਿਹੜੇ ਦੋਵੇਂ ਭਰਾ ਜਿਹੜੇ ਅਰੈਸਟ ਕੀਤੇ ਗਏ ਨੇ?
ਇਹਨਾਂ ਦੀ ਉਮਰ 22-24 ਸਾਲ ਦੇ ਕਰੀਬ।
ਇਹ ਗੁਆਂਢੀ ਨੇ ਇੱਕ ਦੂਜੇ ਦੇ ਦੋਨੇ ਰਜੀਵ ਦੇ, ਜਿਹਨਾਂ ਨੇ ਮਾਰਿਆ, ਗੁਆਂਢੀ ਇਹਨਾਂ ਦੇ?
ਜੀ। ਗੁਆਂਢੀ ਨਹੀਂ, ਇਹ ਥੋੜਾ ਇਹਨਾਂ ਦਾ ਘਰ ਪਿੱਛੇ ਹੈ, ਇਹ ਅੱਗੇ ਨੇ ਥੋੜਾ ਜਿਹਾ।
ਕੋਈ ਹਥਿਆਰ ਵਗੈਰਾ ਵੀ ਕੋਈ ਪਕੜੇ ਗਏ?
ਬਰਾਮਦ ਕੀਤਾ ਜੀ।
ਗੱਡੀ ਖੜੀ ਕੌਣ ਕਰ ਰਿਹਾ ਸੀ ਸਰ?
ਇਹ ਰਜੀਵ ਸੈਣੀ ਦੇ ਬੰਦੇ ਹੀ ਗੱਡੀ ਖੜੀ ਕਰ ਰਹੇ ਸੀ।
ਜਿਹੜੀ ਟਕਰਾਰ ਉਹਨਾਂ ਦੇ ਜਿਹੜੇ ਇਹਨਾਂ ਦੇ ਘਰ ਦੇ ਕੋਲ ਅਕਿਊਜ਼ਡ ਜਿਹੜੇ ਹੈਗੇ ਉਹਨਾਂ ਦੇ ਘਰ ਦੇ ਕੋਲ ਜਾਂ ਉਹਨਾਂ ਦੀ ਗਲੀ ਵਿੱਚ?
ਯੈਸ, ਹਾਂ, ਇਹਨਾਂ ਦੇ ਘਰ ਦੇ ਨਾਲ, ਉਹ ਗਲੀ 'ਚ, ਸਰਕਾਰੀ ਗਲੀ 'ਚ।
ਇਹਨਾਂ ਦਾ ਬੈਕਗ੍ਰਾਉਂਡ ਕਿਆ ਜਿਹੜੇ ਗੌਤਮ ਤੇ ਵੰਸ਼ ਅਰੈਸਟ ਕੀਤੇ ਆ?
ਇਹਨਾਂ ਦਾ ਪਰਚਾ ਵਗੈਰਾ ਤਾਂ ਨਹੀਂ ਹੈਗਾ ਨਾ ਉੱਤੇ?
ਇਹਨਾਂ ਦੇ ਪਹਿਲਾ ਪ੍ਰੀਵੀਅਸ ਪਰਚਾ ਕੋਈ ਨਹੀਂ।
ਤੇ ਹੁਣ ਕੀ ਇਹਨਾਂ ਨੂੰ ਅਰੈਸਟ ਕਰਕੇ ਕਿਆ ਕੋਰਟ ਵਗੈਰਾ 'ਚ ਪੇਸ਼ ਕੀਤਾ ਜਾ ਰਿਹਾ ਰਿਮਾਂਡ ਵਗੈਰਾ?
ਹੂੰ ਹੂੰ ਹਾਂਜੀ ਹਾਂਜੀ, ਕੋਰਟ 'ਚ ਪੇਸ਼ ਕਰਾਂਗੇ।
ਹੁਣ ਤਿੰਨ ਫੜ ਲਏ, ਤਿੰਨ ਜਣੇ ਰਹਿ ਰਹੇ ਨੇ ਇਸ ਵੇਲੇ ਗ੍ਰਿਫਤਾਰ ਕਰਨੇ।
ਹਾਂਜੀ ਹਾਂਜੀ ਹਾਂਜੀ।